ਲੋਕ ਏਕਤਾ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਡਾ ਮੁਰਦਾਬਾਦ, ਖੋਜ ਕਰੋ, ਆਪਣੀ ਅੱਖੀ ਦੀ ਕਰੋ ਤਿਆਰੀ।
ਸਾਰੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਅੱਡ ਅੱਡ ਤਬਕਿਆਂ ਦੀਆਂ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਸਨਅਤੀ ਕਾਮੇ, ਬਿਜਲੀ ਕਾਮੇ, ਰੋਡਵੇਜ਼ ਦੇ ਕਾਮੇ, ਜਿੰਨੇ ਵੀ ਅੱਡ ਅੱਡ ਵਰਗਾਂ ਨਾਲ ਤਬਕਿਆਂ ਨਾਲ ਸੰਬੰਧਿਤ ਜਥੇਬੰਦੀਆਂ, ਜਨਤਕ ਜਥੇਬੰਦੀਆਂ ਦੇ ਸਾਰਿਆਂ ਦੇ ਸਾਂਝੇ ਤੌਰ ਤੇ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਪਿਛਲੇ ਲੰਮੇ ਸਮੇਂ ਤੋਂ ਹੀ। ਪਹਿਲਾਂ ਅਸੀਂ 23 ਮਾਰਚ ਨੂੰ ਵੀ ਅਸੀਂ ਪ੍ਰੋਗਰਾਮ ਕੀਤਾ, ਉਸ ਤੋਂ ਬਾਅਦ 26 ਮਈ ਨੂੰ ਪ੍ਰੋਗਰਾਮ ਕੀਤਾ। ਆਹ ਸਾਡਾ ਅੱਜ ਤੀਜਾ ਪ੍ਰੋਗਰਾਮ ਹੈ ਸਾਂਝੇ ਤੌਰ ਤੇ, ਜਿਹੜਾ ਕਿ ਅੱਜ ਅਸੀਂ 15 ਅਗਸਤ ਨੂੰ ਇੱਕ ਪਾਸੇ ਦੇਸ਼ ਦੇ ਹਾਕਮ ਆਜ਼ਾਦੀ ਦੇ ਜਸ਼ਨ ਮਨਾ ਰਹੇ ਆ, ਪਰ ਦੂਜੇ ਪਾਸੇ ਜਿਹੜੇ ਕਿਰਤੀ ਲੋਕ ਹੈ, ਉਹਨਾਂ ਕਿਰਤੀ ਲੋਕਾਂ ਦੇ ਹਿੱਸੇ ਦੀ ਆਜ਼ਾਦੀ ਕਿੱਧਰ ਗਈ ਹੈ, ਕਿਵੇਂ ਨਕਲੀ ਆਜ਼ਾਦੀ ਆ, ਉਹ ਆਜ਼ਾਦੀ ਦੇ ਬਖੀਏ ਦੇਣ ਖਾਤਰ ਅਸੀਂ ਅੱਜ ਉਹ ਤਬਕਿਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਰੋਸ ਮਾਰਚ ਕਰਨਾ ਹੈ।
ਆਪਣੇ ਮੁਲਕ ਦੇ ਹਾਕਮ ਜਿਹੜੇ ਢੰਡੋਰਾ ਪਿੱਟ ਰਹੇ ਆ ਵੀ ਆਜ਼ਾਦੀ ਆਈ ਹੋਈ ਆ, ਪਰ ਜੇ ਅਸੀਂ ਜਿਵੇਂ ਠੇਕਾ ਮੁਲਾਜ਼ਮ ਮੋਰਚੇ ਵੱਲੋਂ ਸ਼ਾਮਲ ਹੋਏ ਆ, ਜਿਹੜੇ ਪੰਜਾਬ ਦੇ ਆਊਟਸੋਰਸ ਮੁਲਾਜ਼ਮ, ਐਨਲਿਸਟਮੈਂਟ ਮੁਲਾਜ਼ਮ ਆ, ਉਹ ਇਹਨਾਂ ਸਾਮਰਾਜੀ ਨੀਤੀਆਂ ਦੀ ਮਾਰ ਹੰਢਾ ਰਹੇ ਆ, ਕਿਉਂਕਿ ਜਿਹੜੇ ਮੁਲਕ ਦੇ ਹਾਕਮ ਕਹਿੰਦੇ ਵੀ ਫੈਸਲੇ ਅਸੀਂ ਲੈਂਦੇ ਹਾਂ, ਅਸੀਂ ਪ੍ਰਭੂਸੱਤਾ ਸੰਪੰਨ ਆ, ਪਰ ਦੇਸ਼ ਦੇ ਫੈਸਲੇ ਅਮਰੀਕਾ ਤੋਂ ਲਏ ਜਾਂਦੇ ਆ। ਵਾਸ਼ਿੰਗਟਨ ਉਹਨਾਂ ਦਾ ਦਫ਼ਤਰ ਆ, IMF ਵਾਲੇ ਆ, WTO ਵਾਲੇ ਆ, ਉਹ ਕਹਿੰਦੇ ਆ ਵੀ ਪੱਕੀ ਭਰਤੀ ਬੰਦ ਕੀਤੀ ਜਾਵੇ, ਪੈਨਸ਼ਨਾਂ ਬੰਦ ਕੀਤੀਆਂ ਜਾਣ, ਕੱਚਾ ਰੁਜ਼ਗਾਰ ਦਿੱਤਾ ਜਾਵੇ, ਕਿਰਤ ਦੀ ਲੁੱਟ ਕੀਤੀ ਜਾਵੇ, ਬਿਜਲੀ, ਪਾਣੀ, ਜਿੱਥੇ ਵੀ ਪੱਕਾ ਰੁਜ਼ਗਾਰ ਮਿਲਦਾ ਸੀ ਤੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸਸਤੀਆਂ, ਉਹ ਸਾਰੀਆਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਸਮਾਈਆਂ ਜਾ ਰਹੀਆਂ।
ਅੱਜ ਦਾ ਸਾਡਾ ਪ੍ਰੋਗਰਾਮ ਜਿਹੜਾ ਮਾਰਚ ਸਾਡਾ ਕੱਢਿਆ ਟਰੈਕਟਰ ਮਾਰਚ, ਦੋਨੇ ਫੋਰਮਾਂ ਤੇ ਗੈਰ ਰਾਜਨੀਤਿਕ ਤੌਰ ਤੇ ਉਹਨਾਂ ਸੱਦਾ ਦਿੱਤਾ ਜੀ 15 ਅਗਸਤ ਨੂੰ, ਜੋ ਸਰਕਾਰ ਨੇ ਨਵੇਂ ਕਾਨੂੰਨ ਅਪਰਾਧਿਕ ਮਾਮਲੇ ਜਾਂ ਹੋਰ ਸਾਡੀਆਂ ਮੰਗਾਂ ਦੇ ਵਿੱਚ ਰਹਿੰਦੀਆਂ ਨੇ, ਸਰਕਾਰ ਨੇ ਕਰਨੀ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਅਸੀਂ ਮਨਾਉਣ ਵਾਸਤੇ ਅੱਜ ਦਾ ਅਸੀਂ ਪ੍ਰੋਗਰਾਮ ਕੀਤਾ।
ਕੀ ਕੀ ਮੰਗਾਂ ਨੇ ਜਿਹੜੀਆਂ ਤੁਹਾਡੇ ਜਿਹੜੀਆਂ ਹੁਣ ਰਹਿੰਦੀਆਂ ਨੇ ਜਿਹਦੇ ਸੰਬੰਧ 'ਚ ਅੱਜ ਟਰੈਕਟਰ ਮਾਰਚ?
ਜਿਵੇਂ ਸਾਡੀ MSP ਹੈ ਜਾਂ ਕਰਜ਼ਾ ਮਾਫੀ ਹੈ ਜਾਂ ਸਾਡੇ ਜੋ ਕੇਸ ਰੱਦ ਕਰਵਾਉਣੇ ਜਿਹੜੇ ਸਾਡੇ ਉਸ ਸਮੇਂ ਦੇ ਆਪਣੇ ਅੰਦੋਲਨ ਵੇਲੇ ਬਣੇ ਤੇ ਉਹਨੂੰ ਮਾਫ ਕਰਾਉਣ ਵਾਸਤੇ, ਜਾਂ ਹੋਰ ਵੀ ਮੰਗਾਂ ਸਾਡੇ ਬਹੁਤ ਕਿਸਾਨਾਂ ਨੇ ਜਿਹੜੇ ਸਰਕਾਰ ਨਾਲ ਜੁੜੀਆਂ, ਤੇ ਸਰਕਾਰ ਮੰਨ ਕੇ ਵੀ ਸਾਡੀ ਸਰਕਾਰ ਭੱਜ ਚੁੱਕੀ ਹਾਲੇ ਮੰਨੀ ਨਹੀਂ।
ਜੇਕਰ ਹੁਣ ਵੀ ਤੁਹਾਡੀ ਗੱਲਾਂ ਨਹੀਂ ਮੰਨਦੀ ਸਰਕਾਰ ਤਾਂ ਅਗਲਾ ਤੁਹਾਡੇ ਰਣਨੀਤੀ ਕੀ ਹੋਊਗੀ?
ਜੇ ਸਰਕਾਰ ਨਹੀਂ ਮੰਗਾਂ ਮੰਨੀ, ਹਾਲੇ ਨਹੀਂ ਮੰਨੂ, ਅਸੀਂ ਆਪਦਾ ਸੰਘਰਸ਼ ਜਾਰੀ ਰੱਖਾਂਗੇ।
ਜਿੰਨਾ ਚਿਰ ਨਹੀਂ ਮੰਨੂ, ਓਨਾ ਚਿਰ ਜਾਰੀ ਰੱਖਾਂਗੇ ਸੰਘਰਸ਼ ਨੂੰ। ਬਾਕੀ ਅਗਲਾ ਜੋ ਜਦ ਉੱਪਰੋਂ ਪ੍ਰੋਗਰਾਮ ਸਾਡੇ ਜਥੇਬੰਦੀ ਦਾ ਪ੍ਰੋਗਰਾਮ ਨੂੰ ਅਸੀਂ ਉਹਦੇ ਪਹੁੰਚਾਵਾਂਗੇ।
ਬਲਾਕ ਅਮਲੋਹ ਵੱਲੋਂ ਕੱਢਿਆ ਜਾ ਰਿਹਾ ਜੀ। ਦਾਣਾ ਮੰਡੀ 'ਚੋਂ ਚੱਲ ਕੇ ਅਮਲੋਹ ਦੇ ਉੱਪਰ ਜੀ ਹੁੰਦਾ ਹੋਇਆ ਗੋਬਿੰਦਗੜ੍ਹ ਚੌਂਕ 'ਚ ਅਸੀਂ ਨੇ ਜਿਹੜੇ ਕਾਨੂੰਨ ਨੇ ਬਣਾਏ ਹੋਏ, ਉਹਨਾਂ ਦੀਆਂ ਕਾਪੀਆਂ ਫੂਕ ਕੇ ਵਾਪਸ ਇੱਥੇ ਆਊਗਾ। ਇੱਕ ਅਸੀਂ ਸੈਂਟਰ ਸਰਕਾਰ ਨੂੰ ਹੋਰ ਕਹਿ ਰਹੇ ਹਾਂ, ਭਾਰਤ ਮਾਲਾ ਪ੍ਰੋਜੈਕਟ ਹੈ ਇੱਕ ਸਹਿਣਾ ਬਰਨਾਲਾ, ਜਿਹੜਾ ਫਤਿਹਗੜ੍ਹ ਸਾਹਿਬ ਜੀ ਹੁੰਦਾ ਹੋਇਆ ਅਮਲੋਹ ਦੇ ਪਿੰਡ ਆਉਂਦੇ ਨੇ 12 13, ਉਹਨਾਂ ਦਾ ਜੋ ਵਾਰਡ ਹੈ ਇਹ ਵਜ਼ੀਰਾਬਾਦ ਦੀ ਜ਼ਮੀਨ ਵਿਕੀ ਹੋਈ ਹੈ 40 ਲੱਖ ਦੀ ਸਰਕਾਰੀ ਕਲੈਟਰੇ ਤੇ ਵਿਕੀ ਹੈ। ਉਹਦੇ ਸੰਬੰਧ 'ਚ ਉਹਦੇ ਨੂੰ ਮੁੱਖ ਰੱਖ ਕੇ ਵਾਰਡ ਬਣਾਇਆ ਜਾਵੇ। ਜੇ ਉਹਨੂੰ ਮੁੱਖ ਰੱਖ ਕੇ ਵਾਰਡ ਨਾ ਬਣਾਇਆ ਗਿਆ ਤਾਂ ਕਿਸਾਨ ਇਹ ਤੋਂ ਮਜਬੂਰ ਹੋਣਗੇ।